ਪੰਜਾਬ ਪੁਲਿਸ ਵੱਲੋਂ ਇਹ ਦੂਜੀ ਵਾਰੀ 72 ਘੰਟੇ ਦਾ ਗੈਂਗਸਟਰ ਤੇਵਾਰ ਨਿਕਨੇਮ ਪ੍ਰਿਹਾਰ ਨਾਂ ਦੇ ਆਪਰੇਸ਼ਨ ਨੂੰ ਲਾਂਚ ਕੀਤਾ ਗਿਆ ਇਹ ਲਗਾਤਾਰ ਅਗਲੇ 3 ਦਿਨ ਚੱਲੂ ਹੋਏਗਾ ਪਹਿਲਾ ਆਪਰੇਸ਼ਨ ਜਿਹੜਾ ਸੀ 20 ਤਰੀਕ ਨੂੰ 20 ਜਨਵਰੀ ਨੂੰ ਹੋਇਆ ਸੀਗਾ ਇਹਦੇ ਵਿੱਚ ਇੰਟੈਲੀਜੈਂਸ ਬੇਸ ਜਿੰਨੀ ਵੀ ਇਨਫੋਰਮੇਸ਼ਨ ਹੈ ਉਹਦੇ ਉੱਤੇ ਆਪਰੇਸ਼ਨ ਕੀਤੇ ਜਾਂਦੇ ਨੇ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਾਊਂਟਰ ਇੰਟੈਲੀਜੈਂਸ ਵੈਂਗ ਸੈਂਟਰਲ ਏਜੰਸੀਆਂ ਜਾਂ ਹੋਰ ਵੀ ਕਿਸੇ ਏਜੰਸੀ ਤੋਂ ਅਗਰ ਇਨਫੋਰਮੇਸ਼ਨ ਮਿਲਦੀ ਹੈ ਉਹਨੂੰ ਪਹਿਲਾਂ ਹੀ ਡਿਸਟ੍ਰਿਕਟ ਨਾਲ ਸ਼ੇਅਰ ਕਰਕੇ ਆਪਰੇਸ਼ਨ ਪਲਾਨ ਕੀਤੇ ਜਾਂਦੇ ਨੇ ਤੇ ਉਹਦੇ ਸਿਲਸਿਲੇ ਦੇ ਵਿੱਚ ਹੀ ਅੱਗੇ ਵਧਿਆ ਜਾਂਦਾ ਹੈ ਅੱਜ ਸਵੇਰ ਤੋਂ ਜਿਹੜੀ ਅਸੀਂ ਕਾਰਵਾਈ ਕੀਤੀ ਹੈ ਉਹਦੇ ਵਿੱਚ ਅਸੀਂ 34 ਅਰੇਸਟ ਹੱਲੇ ਤੱਕ ਪਾ ਚੁੱਕੇ ਹਾਂ ਜਿਹਦੇ ਵਿੱਚ ਕੁਝ ਪ੍ਰੋਕਲੇਮਡ ਆਫੈਂਡਰਸ ਅਸੀਂ ਪੜੇ ਨੇ ਜਿਹੜੇ ਜਿਹਦੇ ਵਿੱਚ ਕੁਝ ਅਸੀਂ ਹੀਨਸ ਕ੍ਰਾਈਮ ਦੇ ਜਿਹੜੇ ਮੁਜਰਮ ਸੀ ਉਹਨਾਂ ਨੂੰ ਵੀ ਬੁੱਕ ਕੀਤਾ ਕੁਝ ਅੱਛੀਆਂ ਰਿਕਵਰੀਆਂ ਵੀ ਹੋਈਆਂ ਨੇ ਤੋਂ ਖਾਸ ਕਰਕੇ ਗੈਂਗਸਟਰਾਂ ਨੂੰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਟਾਰਗੇਟ ਕਿਲਿੰਗਸ ਐਕਸਟਰਸ਼ਨ ਧਮਕੀਆਂ ਬੰਦ ਕਰ ਦਿਓ ਨਹੀਂ ਤੇ ਲਾਅ ਦੇ ਮੁਤਾਬਕ ਜਿੰਨੀ ਵੀ ਸਖਤੋ ਸਖਤ ਕਾਰਵਾਈ ਹੋ ਸਕਦੀ ਹੈ ਉਹ ਅਸੀਂ ਕਾਰਵਾਈ ਕਰਾਂਗੇ ਸਰਪ੍ਰੇਜ਼ ਇਹਦੇ ਵਿੱਚ ਜਿਹੜਾ ਪਿਛਲਾ ਆਪਰੇਸ਼ਨ ਚੱਲਿਆ ਸੀਗਾ ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਤਕਰੀਬਨ 12000 ਐਕਸਕਲੂਸਿਵ ਮਲਾਜ਼ਮ ਜਿਹੜੀ ਜ਼ਿਲ੍ਹਾ ਦੀ ਪੁਲਿਸ ਉਸ ਤੋਂ ਇਲਾਵਾ ਪ੍ਰੋਵਾਈਡ ਕੀਤੇ ਗਿਆ ਸੀ ਤਾਂ ਕਿ ਸਾਈਮਲਟੇਨियसਲੀ ਆਪਰੇਸ਼ਨ ਲਾਂਚ ਕੀਤਾ ਜਾਵੇ ਸਾਰੇ ਡਿਸਟ੍ਰਿਕਟਸ ਹੁੰਦਾ ਕਿ ਇਹ ਕਿ ਇੱਕ ਬੰਦੇ ਅਸੀਂ ਆਪਰੇਸ਼ਨ ਕਰਦੇ ਹਾਂ ਮੁਜਰਮ ਭੱਜ ਕੇ ਦੂਜੇ ਜ਼ਿਲ੍ਹੇ ਚ ਜਾ ਵੜਦੇ ਨੇ ਜਾਂ ਦੂਜੇ ਕਿਸੇ ਥਾਂ ਦੇ ਚਲੇ ਜਾਂਦੇ ਨੇ ਇਸ ਚੀਜ਼ ਨੂੰ ਰੋਕਣ ਵਾਸਤੇ ਅਸੀਂ ਸਪੈਸ਼ਲ ਟੀਮਾਂ ਗਾ ਯੂਨਿਟਸ ਕ੍ਰੀਏਟ ਕੀਤੀਆਂ ਨੇ ਸਪੈਸ਼ਲ ਟੀਮਾਂ ਬਣਾਈਆਂ ਨੇ ਜਿਹਦੇ ਵਿੱਚ ਪੂਰੇ ਪੰਜਾਬ ਦੇ ਅੱਜ ਸਵੇਰ ਤੋਂ ਹੀ ਆਪਰੇਸ਼ਨ ਲਾਂਚ ਕੀਤੇ ਜਾ ਰਹੇ ਨੇ ਉਹ ਇੱਕ ਬੜੀ ਮੰਦ ਭਾਗੀ ਘਟਨੀ ਆ ਮਤਲਬ ਉਹਨੂੰ ਮੁਲਾਜ਼ਮ ਨੂੰ ਹਾਰਟ ਅਟੈਕ ਆਇਆ ਸੀਗਾ ਜਿੱਦਾਂ ਮੈਨੂੰ ਦੱਸਿਆ ਗਿਆ ਉਹਦੇ ਕਰਕੇ ਉਹਦੀ ਡੈਥ ਹੋਈ ਹੈ ਤੇ ਵੱਲੋਂ ਸਹਾਇਤਾ ਦਿੱਤੀ ਜਾਂਦੀ ਆ ਉਹ ਪੂਰੀ ਦੀ ਪੂਰੀ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਉਹ ਸਾਡਾ ਆਪਣਾ ਮੁਲਾਜ਼ਮ ਸੀਗਾ ਸਾਡਾ ਆਪਣਾ ਭਾਈ ਸਾਡਾ ਕੋਲੀਗ ਸੀਗਾ ਜੋ ਵੀ ਉਹਦੀ ਉਹ ਬੰਦੀ ਹੈ ਉਹ ਸਾਰੀ ਉਹਦੀ ਸਾਰੀ ਉਹਨੂੰ ਦੇ ਉਹ ਐਸਐਸਪੀ ਸਾਹਿਬ ਦੇਣਗੇ ਜਾਣਕਾਰੀ ਪ੍ਰਹਾਰ 2 ਦੇ ਤਹਿਤ ਜ਼ਿਲ੍ਹੇ ਦੇ 500 ਤੋਂ ਵੱਧ ਮੁਲਾਜ਼ਮ ਤੇ ਬਾਹਰੋਂ ਸਾਨੂੰ ਸਪੈਸ਼ਲ ਜੀਬੀ ਲਾਈਨ ਆਫਟਰ ਵੱਲੋਂ 150 ਮੁਲਾਜ਼ਮ ਵਾਕੇ ਟੋਟਲ ਅਲੌਟ ਹੋਏ ਆ ਤੇ ਕੁੱਲ ਮਿਲਾ ਕੇ 650 ਮੁਲਾਜ਼ਮ ਜਿਹੜੇ ਆ ਇਸ ਆਪਰੇਸ਼ਨ ਪ੍ਰਹਾਰ 2 ਦੇ ਵਿੱਚ ਲਗਾਏ ਗਏ ਨੇ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ 9 ਤੱਕ 9 ਨਾਕੇ ਜਿਹੜੇ ਆ ਸਰਦੀ ਆਪਣੇ ਜ਼ਿਲ੍ਹੇ ਦੀ ਸਰਦ ਤੇ 24 ਘੰਟੇ ਦੇ 24 ਘੰਟੇ ਲਈ ਚੱਲ ਰਹੇ ਆ ਤੇ ਉਸ ਤੋਂ ਇਲਾਵਾ 13 ਨਾਕੇ ਜਿਹੜੇ ਆ ਹਰਿਆਣਾ ਤੇ ਰਾਜਸਥਾਨ ਦਾ ਜਿਹੜਾ ਬਾਰਡਰ ਲੱਗਦਾ ਹੈ ਜਸੀਰ ਮੁਖਤਸਰ ਸਾਹਿਬ ਦੇ ਨਾਲ ਉਥੇ ਅੱਜ ਇਸ ਆਪਰੇਸ਼ਨ ਦੌਰਾਨ ਲਾਏ ਗਏ ਆ ਤੇ ਇਸ ਪੂਰੇ ਆਪਰੇਸ਼ਨ ਦੇ ਤਹਿਤ ਸਵੇਰ ਸਾਡੇ ਸਵੇਰ ਸਾਡੇ 3:00 ਵਜੇ ਤੋਂ ਹੀ ਵਕਫ ਵਕਫਾ ਤੇ ਰੇਡ ਜਾਰੀ ਹੈ ਸਪੈਸ਼ਲ ਆਪਰੇਸ਼ਨ ਚਲਾਈ ਜਾ ਰਹੇ ਨੇ ਤੇ ਜਿਹੜੇ ਪੀਓਜ਼ ਆ ਐਸਕੰਡਰਸ ਆ ਪੁਰਾਣੇ ਮੁਕੱਦਮਿਆਂ ਦੇ ਵਿੱਚ ਵਾਂਟਡ ਨੇ ਜਿਹੜੇ ਰਿਪੀਟਡ ਆਫੈਂਡਰਸ ਨੇ ਜਿਹੜੇ ਨਸ਼ਿਆਂ ਦੇ ਵਿੱਚ ਲਿਫਟ ਨੇ ਇਹਨਾਂ ਸਾਰਿਆਂ ਦੇ ਖਿਲਾਫ ਜਿਹੜੇ ਇੱਕ ਕਨਸਨਟ੍ਰੇਟਿਡ ਜਿਹੜੀ ਹੈ ਮੁਹਿੰਮ ਆਪਣੀ ਸ਼ੁਰੂ ਕੀਤੀ ਗਈ ਹੈ ਫਿਰ ਜਿਵੇਂ ਤੁਹਾਨੂੰ ਡੀਏਜੀ ਸਾਹਿਬ ਨੇ ਦੱਸਿਆ ਕਿ ਹੁਣ ਤੱਕ ਆਪਾਂ 32 ਤੋਂ ਵੱਧ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਚੁੱਕੇ ਨੇ ਤੇ ਇਹ ਆਪਰੇਸ਼ਨ ਜਿਹੜਾ ਅਗਲੇ 72 ਘੰਟੇ ਲਈ ਜਾਰੀ ਰਹੇਗਾ ਤੇ ਇਹਦੇ ਵਿੱਚ ਜਿੰਨੇ ਵੀ ਕ੍ਰਿਮੀਨਲ ਕਿਸਮ ਦੇ ਬੰਦੇ ਆ ਜਿਹੜੇ ਕਿ ਫਿਰੋਤੀਆਂ ਦੇ ਵਿੱਚ ਇਨਵੋਲਡ ਆ ਗੈਂਗਸਟਰ ਤਰਾ ਦੇ ਬੰਦੇ ਆ ਇਹਨਾਂ ਸਾਰਿਆਂ ਤੇ ਹੀ ਨਤਫਾਈ ਜਾਏਗੀ ਕੋਈ ਸੋ ਇਹ ਆਪਰੇਸ਼ਨ ਦੋ ਤਰ੍ਹਾਂ ਦੇ ਆਪਰੇਸ਼ਨ ਇਸ ਦੇ ਖਾਸ ਨੇ ਇੱਕ ਆਪਰੇਸ਼ਨ ਸੀਲ ਜਿਹੜੇ ਤਹਿਤ ਰਾਜਸਥਾਨ ਤੇ ਹਰਿਆਣਾ ਬਾਰਡਰ ਦੇ ਨਾਲ ਜਿਹੜੇ ਆਪਣੀ ਸਰ ਹੱਦ ਲੱਗਦੀ ਹੈ ਉਥੇ ਚੈਕਿੰਗ ਕੀਤੀ ਜਾ ਰਹੀ ਹੈ ਉਸ ਤੋਂ ਇਲਾਵਾ ਹੋਟਲਸ ਤੇ ਸਰਾਵਾਂ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵਿੱਚ ਕੋਈ ਬਾਹਰਲਾ ਮਾੜਿਆ ਅਨਸਰ ਕੋਈ ਸ਼ਰਾਰਤੀ ਕਿਸਮ ਦਾ ਵਿਅਕਤੀ ਨਾ ਛੁਪਿਆ ਹੋਵੇ ਤੇ ਉਹਨਾਂ ਦੀ ਚੈਕਿੰਗ ਵੀ ਵਸਤੂ ਜਾ ਰਹੀ ਹੈ ਤਾਂ ਤੋਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਿਹਾ ਜਿਹੜਾ ਆਪਰੇਸ਼ਨ ਪ੍ਰਹਾਰ 1 ਵੀ ਲਾਂਚ ਹੋਇਆ ਸੀ ਉਹਦੇ ਵਿੱਚ ਵੀ ਲੋਕਾਂ ਵੱਲੋਂ ਸਾਨੂੰ ਜਿਹੜੇ ਇਨਪੁਟਸ ਦਿੱਤੇ ਗਏ ਸੀਗੇ ਉਹਦੇ ਤੇ ਹੀ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਮੁਖਤਸਰ ਸਾਹਿਬ ਦੀ ਪੁਲਿਸ ਨੇ ਤਕਰੀਬਨ 170 ਬੰਦੇ ਉਸ ਆਪਰੇਸ਼ਨ ਪਰਹਾਰ ਬੰਦੇ ਤਹਿਤ ਗ੍ਰਿਫਤਾਰ ਕੀਤੇ ਸੀਗੇ ਤੇ ਹੁਣ ਵੀ ਸਾਡੇ ਕੋਲ ਜੇ ਸਾਨੂੰ ਇਹ 20 ਦਿਨ ਦਾ ਸਮਾਂ ਵਿੱਚ ਮਿਲਿਆ ਹੈ ਇਹਦੇ ਵਿੱਚ ਲੋਕਾਂ ਨੇ ਸਾਨੂੰ ਬੜਾ ਕੋਆਪਰੇਟ ਕੀਤਾ ਸਾਨੂੰ ਸਾਡਾ ਇਨਪੁਟ ਸ਼ੇਅ ਸਾਂਝੇ ਕੀਤੇ ਉਹ ਸਾਰੇ ਇਨਪੁਟ ਜਿਹੜੇ ਸੀਗੇ ਸਸਟੀ ਕਲੈਕਟ ਕਰਕੇ ਜਿਹੜਾ ਆਪਰੇਸ਼ਨ ਪਰਹਾਰ 2 ਚਲਾਇਆ ਗਿਆ ਤੇ ਜਿਹੜੇ ਉਹ ਇਨਪੁਟਸ ਆ ਉਹਨਾਂ ਦੀ ਜਿਹੜੇ ਬੰਦੇ ਨੇ ਪ੍ਰੋਵਾਈਡ ਕੀਤੇ ਸੀਗੇ ਉਹਨਾਂ ਦੀ ਜਿਹੜੀ ਸੂਚਨਾ ਹੈ ਉਹ ਗੁਪਤ ਰੱਖੀ ਗਈ ਹੈ ਤੇ ਅੱਗੇ ਉਸ ਦੇ ਤਹਿਤ ਕਾਰਵਾਈ ਕੀਤੀ ਜਾਏਗੀ